ਨਾਲੇ ਮਲ ਕੇ ਨਾ ਮਲ ਕੇ ਗਰਮ ਪਾਣੀ ਚ ਪਾ ਕੇ ਮਲ ਕੇ ਰੱਖ। ਪੁਰੀ ਸਾਹਿਬ ਪਹੁੰਚੇ ਹੋ, ਜਿੱਥੇ ਸਾਡੇ ਇਲਾਕੇ ਦੇ ਸ਼ਹੀਦ ਜੋਬਨਜੀਤ ਸਿੰਘ ਜੋ ਚੜ੍ਹਦੀ ਉਮਰ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ, ਉਹਨਾਂ ਦੀਆਂ ਨਮ ਅੱਖਾਂ ਦੇ ਨਾਲ ਅਸਥੀਆਂ ਜਿਹੜੀ ਜਲ ਪ੍ਰਵਾਹ ਕੀਤੀ, ਕੀ ਕਹੋ?
ਅੱਜ ਭਾਵੇਂ ਇੱਥੇ ਸਾਰੀਆਂ ਸੰਗਤਾਂ ਇਸ ਵੇਲੇ ਅਸਥੀਆਂ ਲੈ ਕੇ ਆਈਆਂ ਹੋਈਆਂ, ਪਰ ਅੱਜ ਇਸ ਦਿਨ, ਅੱਜ ਦੇ ਦਿਨ ਜਿਹੜੀਆਂ ਅਸਥੀਆਂ ਸ਼ਹੀਦ ਅਮਰ ਸ਼ਹੀਦ ਜੋਬਨਜੀਤ ਸਿੰਘ ਜੀ ਦੀ ਅਸਥੀਆਂ ਆਈਆਂ, ਉਹ ਅੱਜ ਲੋਕ ਉਹਨਾਂ ਦੀ ਫੋਟੋ ਵੀ ਦੇਖ ਰਹੇ ਹੈ, ਉਹਨਾਂ ਦੇ ਬੈਨਰ 'ਤੇ ਲਿਖਿਆ ਹੋਇਆ ਨਾਮ ਵੀ ਪੜ੍ਹ ਰਹੇ, ਲੋਕ ਖੜ੍ਹ ਖੜ੍ਹ ਕੇ ਸਲਾਮ ਕਰ ਰਹੇ ਹੈ। ਸੋ ਦੇਸ਼ ਅਤੇ ਕੌਮ ਦੀ ਖਾਤਰ ਜਿਨ੍ਹਾਂ ਵੀ ਕਿਤੇ ਵੀ ਸ਼ਹੀਦੀ ਦਿੱਤੀ ਹੈ, ਸੰਗਤ ਲੋਕ ਉਹਨੂੰ ਸਲਾਮ ਕਰਦੇ ਹੈ। ਸੋ ਅਸੀਂ ਵੀ ਇਸ ਬੱਚੇ ਨੂੰ ਸਲਾਮ ਕਰਦੇ ਹਾਂ, ਇਹਨਾਂ ਦੇ ਪਿਤਾ ਮਾਤਾ ਪਿਤਾ ਨੂੰ ਸਲਾਮ ਕਰਦੇ ਆ, ਜਿਹੜੇ ਆਪਣੇ ਹੱਥਾਂ ਦੇ ਵਿੱਚ ਅਸਥੀਆਂ ਲੈ ਕੇ ਆਪਣੇ ਬੱਚੇ ਦੀਆਂ ਪਤਾਲਪੁਰੀ ਸਾਹਿਬ ਪਹੁੰਚੇ ਆ। ਸੋ ਜਿਹੜੇ ਨਾਲ ਸੰਗਤਾਂ ਆਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਕਿਉਂਕਿ ਇਹੋ ਜਿਹੇ ਬੱਚਿਆਂ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ ਸਾਡੇ ਵਾਸਤੇ ਖਾਸ ਕਰਕੇ। ਸੋ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਬੱਚਿਆਂ ਤੋਂ ਇੱਕ ਸੇਧ ਲਈ ਜਾਵੇ ਕਿ ਕੌਮ ਮਾਂ ਦੇ ਸ਼ਹੀਦਾਂ ਨੂੰ ਹਮੇਸ਼ਾ ਲੋਕਾਂ ਨੇ ਯਾਦ ਕਰਨਾ, ਯਾਦ ਕਰਦੇ ਰਹਿਣਗੇ। ਸੋ ਇਸੇ ਤਰ੍ਹਾਂ ਇਹੋ ਜਿਹੇ ਜਵਾਨ ਚੜ੍ਹਦੀ ਕਲਾ ਦੇ ਵਿੱਚ ਕੌਮ ਅਤੇ ਦੇਸ਼ ਦੇ ਲਈ ਮਰ ਮਿਟਣ ਲਈ ਤਿਆਰ ਰਹਿਣਾ ਉਹਨਾਂ ਦਾ ਸੁਭਾਅ ਵੀ ਹੋਣਾ ਚਾਹੀਦਾ ਅਤੇ ਇੱਕ ਅਸੂਲ ਵੀ ਹੋਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਭਰੀ ਜਵਾਨੀ ਦੇ ਵਿੱਚ ਜਿੱਥੇ ਜੋਬਨਜੀਤ ਸਿੰਘ ਸ਼ਹੀਦ ਹੋਏ ਹੈ, ਉੱਥੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਉਹਦੀ ਅਸਥੀਆਂ ਵਿਸਰਜਿਤ ਕੀਤੀਆਂ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ, ਕੀ ਕਹੋ?
ਜਿੱਥੇ ਦੁੱਖ ਵੀ ਹੈ, ਉੱਥੇ ਬਹੁਤ ਮਾਣ ਨਾਲ ਸਿਰ ਉੱਚਾ ਵੀ ਹੋ ਰਿਹਾ ਨਗਰ ਚਨੌਲੀ ਦਾ। ਮੈਂ ਉਸ ਨਗਰ ਦਾ ਸਾਬਕਾ ਸਰਪੰਚ ਹੋਣ ਦੇ ਨਾਤੇ ਅੱਜ ਇਹ ਮਾਣ ਮਹਿਸੂਸ ਕਰ ਰਿਹਾ ਕਿ ਸਾਡਾ ਉਹ ਬੱਚਾ ਸਾਡੇ ਪੂਰੇ ਸੰਸਾਰ ਦੇ ਵਿੱਚ ਨਗਰ ਦਾ ਨਾਂ ਉੱਚਾ ਕਰਕੇ ਗਿਆ ਹੈ ਅਤੇ ਆਪਣੇ ਜਿੱਥੇ ਦੇਸ਼ ਕੌਮ ਦੇ ਲਈ ਉਸਨੇ ਆਪਣੇ ਬਲੀਦਾਨ ਦਿੱਤਾ ਹੈ, ਇਸ ਕਰਕੇ ਸਾਨੂੰ ਇਸ ਗੱਲ ਦਾ ਗਰਵ ਹੈ, ਸਦਾ ਹੀ ਮਾਣ ਰਹੇਗਾ। ਸ਼ਹੀਦੋਂ ਕੀ ਚਿਤਾਓਂ 'ਤੇ ਲੱਗੇਂਗੇ ਹਰ ਵਰਸ਼ ਮੇਲੇ, ਵਤਨ ਮਿਟਣ ਵਾਲੋਂ ਕਾ ਬਾਕੀ ਯਹੀ ਨਿਸ਼ਾਨ ਹੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਪਤਾਲਪੁਰੀ ਸਾਹਿਬ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇੱਥੇ ਜਿਹੜਾ
ਹਾਂਜੀ ਹਾਂਜੀ ਹਾਂ, ਮੇਰੇ ਬੜੇ ਕਰੀਬੀ ਦੋਸਤ ਸੀਗੇ ਬਲਬੀਰ ਸਿੰਘ ਹੁਣੀ, ਮੇਰੇ ਬ੍ਰਦਰ ਹੀ ਹੈ, ਇਹਨਾਂ ਦੇ ਬੇਟਾ ਜੀ ਹੈਗੇ ਆ। ਇਹ ਬੜਾ ਇੱਕ ਸਾਊ ਪਰਿਵਾਰ ਹੈ ਅਤੇ ਉਹ ਬੜਾ ਇਹਨਾਂ ਦਾ ਸਿੱਖੀ ਨਾਲ ਵੀ ਜੁੜੇ ਹੋਏ ਹੈ ਅਤੇ ਉਹ ਵੀ ਆਪ ਵੀ ਦੇਸ਼ ਦੀ ਸੇਵਾ ਕਰਕੇ ਆਏ ਬਲਬੀਰ ਸਿੰਘ ਵੀ, ਅਤੇ ਅੱਜ ਉਹਨਾਂ ਦੇ ਬੇਟੇ ਵੀ ਦੇਸ਼ ਦੇ ਲਈ ਆਪਣੀ ਕੁਰਬਾਨੀ ਦੇ ਗਏ ਹੈ। ਬਹੁਤ ਸਾਡਾ ਇਹਦੇ ਨਾਲ ਜਿੱਦਾਂ ਕਿ ਮਾਣ ਮਹਿਸੂਸ ਕਰਦੇ ਅਸੀਂ ਇਸ ਗੱਲ ਦਾ, ਅਤੇ ਜਿੱਥੇ ਦੁੱਖ ਵੀ ਹੈਗਾ ਅਤੇ ਉੱਥੇ ਸਾਨੂੰ ਇਸ ਗੱਲ ਦਾ ਬੜਾ ਮਾਣ ਵੀ ਮਹਿਸੂਸ ਹੋ ਰਿਹਾ ਹੈ ਅਤੇ ਜਿਹਦੇ ਨਾਲ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਜਿਹੜਾ ਨਾਂ ਹੈ, ਉਹ ਵੀ ਇਹਨਾਂ ਨੇ ਉੱਚਾ ਕੀਤਾ ਹੈ। ਇੰਨੀ ਕੁ ਅਸੀਂ ਬੇਨਤੀ ਕਰਦੇ ਹਾਂ।
ਹੁਣ ਪਰਿਵਾਰ ਦਾ ਕਿਆ ਹਾਲ ਹੈ? ਤੁਸੀਂ ਨਾਲ ਹੋ ਪਰਿਵਾਰ?
ਪਰਿਵਾਰ ਹੁਣ ਪੂਰੀ ਹਿੰਮਤ ਵਿੱਚ ਹੈ ਅਤੇ ਇੱਕ ਵਾਰ ਉਹਨਾਂ ਨੂੰ ਦੁੱਖ ਤਾਂ ਬੜਾ ਲੱਗਿਆ ਸੀ, ਪਰ ਇਸ ਟਾਈਮ ਉਹ ਪੂਰੇ ਆਪਣੇ ਉਹਦੇ ਵਿੱਚ ਹਿੰਮਤ ਵਿੱਚ ਹੈਗੇ ਹੈ। ਉਹ ਕਹਿੰਦੇ ਸਾਡਾ ਜਿਹੜਾ ਬੇਟਾ ਹੈ ਉਹ ਧਰਮ ਦੇ ਲੇਖੇ ਲੱਗ ਗਿਆ ਹੈ। ਹਾਂਜੀ।
ਤੇ ਪਿੰਡ ਵਾਸੀ?
ਹਾਂਜੀ ਹਾਂਜੀ ਬਿਲਕੁਲ ਜੀ, ਪੂਰਾ ਇਲਾਕੇ ਦੇ ਵਿੱਚ ਪੂਰਾ ਸਾਰਾ ਇਲਾਕਾ ਇਸ ਟਾਈਮ ਉਹਦੇ ਨਾਲ ਖੜ੍ਹਾ ਹੈ। ਹਾਂਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿੱਤ ਆਵੇ, ਜਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ।